ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਇਸ ਮੇਲੇ ਵਿੱਚ ਆਏ ਹੋ, ਸਰਸ ਮੇਲੇ ਵਿੱਚ ਆਏ ਹੋ, ਇੱਥੇ ਭੈਣ ਦਾ ਕੰਮ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਰਾਜੇ, ਬਹੁਤ ਵਧੀਆ। ਅੱਜ ਕੱਲ੍ਹ ਦੀਆਂ ਲੜਕੀਆਂ ਕੰਮ ਕਰਨ ਤੋਂ ਸ਼ਰਮਾਉਣਾ ਨਹੀਂ ਚਾਹੀਦਾ। ਵਧੀਆ ਆਪਣਾ ਕੰਮ ਕਰ ਰਹੀ ਹੈ ਖੁਦ ਆਪਣੇ ਹੱਥ।
ਠੀਕ ਹੈ, ਠੀਕ ਹੈ। ਤੇ ਹੋਰ ਜਿਹੜੀਆਂ ਪੰਜਾਬ ਦੀਆਂ ਭੈਣਾਂ ਨੇ, ਮਾਵਾਂ ਨੇ, ਉਹ ਧੀਆਂ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਕਿ ਤੁਹਾਨੂੰ ਵੀ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਇਹ ਭੈਣ ਸਾਡੀ ਕੰਮ ਕਰ ਰਹੀ ਹੈ, ਕਿ ਸਾਰਿਆਂ ਨੂੰ ਉਸੇ ਤਰ੍ਹਾਂ ਕੰਮ ਕਰਨਾ ਚਾਹੀਦਾ ਹੈ?
ਕਰਨਾ ਚਾਹੀਦਾ।
ਔਰਤਾਂ ਤਰੱਕੀ ਕਰਨਗੀਆਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਔਰਤਾਂ ਤਰੱਕੀ ਕਰਦੀਆਂ ਨੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਹੁੰਦੀ ਹੈ, ਆਪਣੇ ਹੱਥ ਨਾਲ ਕੰਮ ਕਰਨਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਜਿਹੜਾ ਤੁਸੀਂ ਇਹ ਸਟਾਲ ਲਗਾਇਆ ਹੋਇਆ ਹੈ ਪੀਏਯੂ ਵਿੱਚ, ਇਸ ਸਟਾਲ ਵਿੱਚ ਸੁਹਾਨੀ ਤੁਹਾਡੀ ਕੰਪਨੀ ਦਾ ਸੁਹਾਨੀ ਤੁਹਾਡੀ ਕੰਪਨੀ ਦਾ ਨਾਮ ਹੈ, ਤੁਸੀਂ ਵੂਮਨ ਸੈਲਫ ਹੈਲਪ ਗਰੁੱਪ ਬਣਾਇਆ, ਇਹ ਕਿੱਥੋਂ ਬਣਾਇਆ ਸੀ ਗਰੁੱਪ? ਤੁਹਾਨੂੰ ਤੁਹਾਨੂੰ ਕਿੱਥੋਂ ਆਈਡੀਆ ਆਇਆ ਇਹ?
ਪਹਿਲਾਂ ਤੇ ਤੁਹਾਡਾ ਸਾਡੇ ਸਟਾਲ ਤੇ ਆਉਣ ਤੇ ਬਹੁਤ-ਬਹੁਤ ਧੰਨਵਾਦ ਜੀ। ਅਸੀਂ ਦੋ ਹਜ਼ਾਰ ਗਿਆਰਾਂ ਤੋਂ ਪੀਏਯੂ ਤੋਂ ਟ੍ਰੇਨਿੰਗ ਲਈ ਸੀ ਔਰ ਘਰ ਦੇ ਵਿੱਚ ਇੱਕ ਛੋਟਾ ਜਿਹਾ ਆਪਣਾ ਕੰਮ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਕਿ ਅਸੀਂ ਅਚਾਰ, ਮੁਰੱਬੇ, ਚਟਨੀਆਂ, ਠੀਕ ਜੀ, ਇਸ ਤਰ੍ਹਾਂ ਹੋਰ ਪ੍ਰੋਡਕਟ, ਸ਼ਰਬਤ ਵਗੈਰਾ ਬਣਾਏ ਸੀਗੇ ਅਸੀਂ ਔਰ ਹੌਲੀ ਹੌਲੀ ਇਹ ਕੰਮ ਨੂੰ ਵਧੀਆ ਰਿਸਪੌਂਸ ਮਿਲਿਆ ਸਾਡੇ ਨੂੰ। ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੇ ਸੈਂਟਰ ਔਰ ਸਟੇਟ ਗਵਰਨਮੈਂਟ ਦੀ ਇਹ ਸਾਂਝੀ ਸਕੀਮ ਹੈ ਆਜੀਵਿਕਾ ਮਿਸ਼ਨ, ਜੋ ਕਿ ਪਿੰਡਾਂ ਦੇ ਵਿੱਚ ਦਿਹਾਤੀ ਔਰਤਾਂ ਨੂੰ ਇਕੱਠਾ ਕਰਕੇ ਇੱਕ ਉਹਨਾਂ ਦਾ ਦਸ ਮੈਂਬਰ ਦਾ ਸੈਲਫ ਹੈਲਪ ਗਰੁੱਪ ਬਣਾਇਆ ਜਾਂਦਾ, ਜਿਹਦੇ ਵਿੱਚ ਉਹਨਾਂ ਨੂੰ ਫੰਡ ਦੇ ਕੇ ਔਰ ਉਹਨਾਂ ਦੇ ਕੋਈ ਆਜੀਵਿਕਾ ਪੈਦਾ ਕਰਨਾ, ਠੀਕ ਹੈ ਜੀ। ਔਰ ਬਹੁਤ ਵਧੀਆ ਰਿਸਪੌਂਸ ਹੈ ਕਿ ਇੱਕ ਪਿੰਡ ਦੀ ਔਰਤ ਜਿਹੜੀ ਪਿੰਡ ਤੱਕ ਹੀ ਸੀਮਤ ਸੀ, ਅੱਜ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਆਪਣਾ ਸਟਾਲ ਲਾ ਕੇ ਆਪਣੀਆਂ ਚੀਜ਼ਾਂ ਵੇਚਦੀਆਂ ਔਰ ਇੱਕ ਵਧੀਆ ਇਨਕਮ ਦਾ ਸੋਰਸ ਵੀ ਹੈਗਾ ਆ ਕਿ ਤੁਹਾਨੂੰ ਕਿਸੇ ਤੇ ਡਿਪੈਂਡੈਂਟ ਨਹੀਂ ਹੋਣਾ ਪੈਂਦਾ। ਅਸੀਂ ਆਪਣੇ ਪੈਰਾਂ ਤੇ ਆਪ ਖੜੇ ਆ।
ਹੁਣ ਤੁਹਾਡੇ ਕੋਲ ਜਿਹੜੀ ਇਹ ਸਕੀਮ, ਤੁਸੀਂ ਕਿਹੜੇ ਸਾ- ਕਿਹੜੇ ਸੰਨ ਵਿੱਚ ਸ਼ੁਰੂ ਕੀਤਾ ਸੀ ਇਹ ਕੰਮ?
ਕੰਮ ਤਾਂ ਸਰ ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਪਹਿਲੀ ਵਾਰ ਅਸੀਂ ਪੀਏਯੂ ਸਟਾਲ ਲਾਇਆ ਸੀਗਾ ਕਿਸਾਨ ਮੇਲੇ ਤੇ ਔਰ ਜਿਹੜਾ ਇਹ ਆਜੀਵਿਕਾ ਮਿਸ਼ਨ ਦੇ ਅੰਡਰ ਸਾਡਾ ਰਜਿਸਟਰ ਹੋਇਆ ਗਰੁੱਪ, ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਆ। ਸਾਡੀ ਸਕੀਮ ਦਾ ਨਾਮ ਹੈ ਅ, ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਗੁਰਦਾਸਪੁਰ। ਗੁਰਦਾਸਪੁਰ ਦੇ ਛੋਟੇ ਜਿਹੇ ਪਿੰਡ ਮੂਲਿਆਂਵਾਲ ਤੋਂ ਅਸੀਂ ਹੈਗੇ ਆ ਜੀ ਔਰ ਸਾਡਾ ਬਲਾਕ ਜਿਹੜਾ ਉਹ ਬਟਾਲਾ ਆ ਜੀ।
ਇਹ ਤੁਹਾਨੂੰ ਕਿੱਥੋਂ ਆਈਡੀਆ ਆਇਆ ਕਿ ਇਹ ਕੰਮ ਸ਼ੁਰੂ ਕੀਤਾ ਜਾਵੇ? ਕਿਉਂਕਿ ਘਰ ਵਿੱਚ ਵੀ ਤਾਂ ਆਪਾਂ ਵਿਹਲੇ ਰਹਿ ਰਹੇ ਸੀਗੇ ਤੇ ਫ੍ਰੀ ਰਹਿ ਰਹੇ ਸੀਗੇ, ਇੱਕ ਜਰੀਆ ਬਣ ਗਿਆ ਕੰਮ ਕਰਨ ਦਾ।
ਸਰ, ਕਹਿੰਦੇ ਆ ਕਿ ਲੋੜ ਕਾਢ ਦੀ ਮਾਂ ਹੁੰਦੀ ਆ। ਇਸੇ ਤਰ੍ਹਾਂ ਹੀ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਬਿਲਕੁਲ ਖਾਲੀ ਬੈਠੀਆਂ ਰਹਿੰਦੀਆਂ ਸੀ, ਅਸੀਂ ਇਸੇ ਤਰ੍ਹਾਂ ਹੀ ਆਪਣੇ ਵੱਡੇ ਵਡੇਰਿਆਂ, ਜਿੱਦਾਂ ਦਾ- ਸਾਡੀਆਂ ਦਾਦੀਆਂ ਨਾਨੀਆਂ ਇਹ ਕੰਮ ਕਰਦੀਆਂ ਸੀ, ਇਸੇ ਤਰ੍ਹਾਂ ਇਸ ਕੰਮ ਨੂੰ ਅਸੀਂ ਸ਼ੁਰੂ ਕੀਤਾ ਕਿ ਅਚਾਰ ਜਿਹੜਾ ਆ ਉਹ ਬਣਾ ਕੇ ਸੇਲ ਕੀਤਾ ਜਾਵੇ, ਕਿਉਂਕਿ ਅੱਜ ਕੱਲ ਇੰਨੀ ਬਿਜੀ ਲਾਈਫ ਹੋ ਗਈ ਆ ਕਿ ਕੋਈ ਆਪਣੇ ਘਰ ਬਣਾਉਂਦਾ ਨਹੀਂ ਆ ਕਿ ਚਲੋ ਬਾਜ਼ਾਰੋਂ ਖਰੀਦੋ ਔਰ ਖਾ ਲਓ। ਅਸੀਂ ਇੱਕ ਸਾਫ਼ ਸੁਥਰੀ ਔਰ ਹੈਲਥੀ ਚੀਜ਼ ਜਿਹੜੀ ਆ ਉਹ ਲੋਕਾਂ ਵਿੱਚ ਲੈ ਕੇ ਆਏ ਆ ਔਰ ਸਾਡਾ ਇੱਕ ਸੁਪਨਾ ਆ ਕਿ ਅਸੀਂ ਆਪਣੇ ਬ੍ਰਾਂਡ ਨੂੰ ਇੰਟਰਨੈਸ਼ਨਲ ਬ੍ਰਾਂਡ ਬਣਾਉਣਾ ਹੈ, ਤਾਂ ਉਹ ਬਹੁਤ ਜਲਦੀ ਅਸੀਂ ਕਰਾਂਗੇ।
ਤੁਹਾਡਾ ਦੇਸ਼ਾਂ ਵਿੱਚ ਜਾ ਰਿਹਾ ਜਾਂ ਵਿਦੇਸ਼ਾਂ ਵਿੱਚ ਵੀ ਜਾ ਰਿਹਾ?
ਸਰ, ਵਿਦੇਸ਼ਾਂ ਦੇ ਵਿੱਚ ਵੀ ਜਾਂਦਾ ਹੈ। ਅਸੀਂ ਆਪਣੀ ਇੱਕ ਵੈਬਸਾਈਟ ਲਾਂਚ ਕੀਤੀ ਆ W W W dot soani food dot com ਦੇ ਨਾਮ ਤੇ, ਠੀਕ ਹੈ ਜੀ। ਇਸੇ ਤਰ੍ਹਾਂ facebook, Insta ਤੋਂ ਸਾਨੂੰ ਬਹੁਤ ਵਧੀਆ ਇਨਕਮ ਹੁੰਦੀ ਆ, ਜਿਹਦੇ ਨਾਲ ਕਿ ਕੁੱਲ ਮਿਲਾ ਕੇ ਪਰ ਲੇਡੀਜ਼ ਜਿਹੜੀ ਆ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਆਪਣੇ ਘਰ ਮਹੀਨੇ ਦੀ ਇਨਕਮ ਰੱਖ ਰਹੀ ਆ ਜੀ।
ਤੇ ਤੁਹਾਡੇ ਕੋਲ ਇਸ ਟਾਈਮ ਕਿੰਨੀ ਫੀਮੇਲਸ ਕੰਮ ਕਰ ਰਹੀਆਂ ਨੇ, ਲੇਡੀਜ਼ ਕੰਮ ਕਰ ਰਹੀਆਂ ਪਿੰਡ ਦੀਆਂ?
ਅਸੀਂ ਦਸ ਮੈਂਬਰ ਤਾਂ ਪੱਕੇ ਹੀ ਆ, ਬਟ ਜਦੋਂ ਸੀਜ਼ਨ ਵਾਈਜ਼ ਕੋਈ ਫਰੂਟ ਸਾਨੂੰ ਕਟਾਉਣਾ ਪੈਂਦਾ ਹੈ ਤੇ ਸਾਡੇ ਪਿੰਡ ਦੇ ਵਿੱਚ ਪੰਜ ਗਰੁੱਪ ਆ, ਅਸੀਂ ਉਹ ਬੀਬੀਆਂ ਇਕੱਠੀਆਂ ਕਰਦੇ ਆ। ਟੋਟਲ ਕਿਸੇ ਟਾਈਮ ਮੇਰੇ ਕੋਲ ਸੱਠ ਸੱਠ ਬੀਬੀਆਂ ਵੀ ਕੰਮ ਕਰਦੀਆਂ ਆ।
ਤੁਸੀਂ ਦੇਖੋ ਵੀ ਤੁਹਾਡਾ ਇਹ ਰਿਜ਼ਕ, ਤੁਸੀਂ ਖੁਦ ਤਾਂ ਰਿਜ਼ਕ ਸਟਾਰਟ ਕੀਤਾ ਹੀ ਹੈ ਤੇ ਤੁਹਾਡੇ ਪਿੰਡ ਦੇ ਜਿਹੜੇ ਵਸਨੀਕ ਨੇ, ਲੋਕ, ਘਰੇਲੂ ਔਰਤਾਂ ਨੇ, ਜਿਹੜੇ ਕ- ਪਿੰਡ ਤੋਂ ਬਾਹਰ ਨਹੀਂ ਜਾ ਸਕਦੀਆਂ, ਉਹਨਾਂ ਲਈ ਵੀ ਤੁਸੀਂ ਇੱਕ ਅ, ਮਸੀਹਾ ਬਣ ਕੇ ਵਾ ਸਾਹਮਣੇ ਉੱਭਰੇ ਹੋ। ਤੇ ਉਹ ਹੋਰ ਵੀ ਪੂਰੇ ਪੰਜਾਬ ਵਿੱਚ ਜਿਹੜੇ ਪੰਜਾਬੀ ਨੇ, ਬਾਹਰ ਜਾ ਰਹੇ ਨੇ ਜਾਂ ਇੱਥੇ ਨੇ, ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਸੀ ਕੰਮ ਕਿਹੜਾ ਕਰੀਏ। ਉਹਨਾਂ ਭੈਣਾਂ ਨੂੰ ਕੀ ਤੁਹਾਡੀ ਰਾਏ ਹੈ ਤੇ ਤੁਸੀਂ ਉਹਨਾਂ ਭੈਣਾਂ ਨੂੰ ਤੁਸੀਂ ਕਿਵੇਂ ਸਮਝਾਉਣਾ ਚਾਹੋਗੇ ਕਿ ਤੁਸੀਂ ਵੀ ਅਲੱਗ-ਅਲੱਗ ਤਰ੍ਹਾਂ ਦੇ, ਇਸੇ ਤਰ੍ਹਾਂ ਦੇ ਹੋਰ ਵੀ ਕੰਮ ਕਰ ਸਕਦੇ ਹੋ?
ਦੇਖੋ ਜੀ, ਇਦਾਂ ਹੈ ਕਿ ਬਾਹਰ ਜਾ ਕੇ ਵੀ ਤਾਂ ਅਸੀਂ ਲੋਕਾਂ ਦੀਆਂ ਨੌਕਰੀਆਂ ਹੀ ਕਰਦੇ ਆ ਨਾ, ਦਿਹਾੜੀ ਆ। ਇਹਨੂੰ ਚੰਗਾ ਹੈ ਕਿ ਬਿਜ਼ਨਸ ਕਰੋ, ਛੋਟਾ ਕਰੋ, ਚਾਹੇ ਆਪਣੀ ਤੁਸੀਂ ਇੱਕ ਰੇਹੜੀ ਲਾ ਕੇ ਕਰੋ, ਉਹ ਤੁਹਾਡਾ ਆਪਣਾ ਹੋਊਗਾ, ਤੁਹਾਨੂੰ ਕਿਸੇ ਦੀ ਪੁੱਛ ਪੜਤਾਲ ਦੀ ਜ਼ਰੂਰਤ ਨਹੀਂ। ਜਿੰਨੀ ਇਨਕਮ ਹੋਊਗੀ ਤੁਹਾਡੇ ਘਰ ਜਾਣੀ ਆ। ਇਸ ਤੋਂ ਬਾਹਰ ਜਾਣ ਨਾਲੋਂ ਚੰਗਾ ਹੈ ਕਿ ਤੁਸੀਂ ਇੱਥੇ ਹੀ ਅ, ਪੰਜਾਬ ਗੌਰਮੈਂਟ, ਸਟੇਟ ਗੌਰਮੈਂਟ ਬਹੁਤ ਸਕੀਮਾਂ ਚਲਾ ਰਹੀ ਹੈ ਜਿਹੀਆਂ ਜਿਹਦੇ ਅੰਡਰ ਕੇ ਉਹ ਵੱਖ-ਵੱਖ ਅ, ਵਿਸ਼ਿਆਂ ਤੇ ਟ੍ਰੇਨਿੰਗਾਂ ਕਰਾਉਂਦੀਆਂ ਔਰ ਇੱਥੋਂ ਤੱਕ ਕਿ ਤੁਹਾਡਾ ਕੰਮ ਕਰਨ ਦੇ ਵਿੱਚ ਵੀ ਪੂਰੀ ਹੈਲਪ ਕਰਦੀਆਂ ਕਿ ਜਦ ਤੱਕ ਤੁਹਾਡਾ ਕੰਮ ਸ਼ੁਰੂ ਨਹੀਂ ਹੋ ਜਾਂਦਾ, ਪੂਰੀ ਉਹਨਾਂ ਦੀ ਸਪੋਰਟ ਰਹਿੰਦੀ ਹੈ।
ਮੰਨ ਲਓ ਕਿਸੇ ਨੇ ਸਟਾਰਟ ਕਰਨਾ ਹੋਵੇ ਕੰਮ, ਉਹਨਾਂ ਨੂੰ ਉਹਨਾਂ ਨੂੰ ਸਭ ਤੋਂ ਪਹਿਲਾਂ ਕੀ ਕਰਨਾ ਪਏਗਾ?
ਸਭ ਤੋਂ ਪਹਿਲਾਂ ਸਰ ਟ੍ਰੇਨਿੰਗ ਲੈਣੀ ਪੈਣੀ ਆ ਤੁਹਾਨੂੰ। ਜਦੋਂ ਤੁਸੀਂ ਟ੍ਰੇਨਿੰਗ ਲਓਗੇ, ਤੁਹਾਡੇ ਕੋਲ ਟ੍ਰੇਨਿੰਗ ਸਰਟੀਫਿਕੇਟ ਬਹੁਤ ਜ਼ਰੂਰੀ ਆ।
ਇਹ ਕਿੱਥੋਂ ਲੈਣੀ ਪਏਗੀ ਟ੍ਰੇਨਿੰਗ?
ਪੀਏਯੂ ਤੋਂ ਲੈ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਹਨਾਂ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਜੋ ਕਿ ਹਰ ਡਿਸਟ੍ਰਿਕਟ ਦੇ ਵਿੱਚ ਆ, ਜਾ ਕੇ ਉਹਨਾਂ ਨਾਲ ਮਿਲ ਸਕਦੇ ਹੋ। ਉੱਥੇ ਬਹੁਤ ਵਧੀਆ ਮਾਹਿਰ ਆ ਜਿਹੜੇ ਤੁਹਾਨੂੰ ਗਾਈਡ ਕਰਨਗੇ। ਜੇ ਸਾਡੀ ਹੈਲਪ ਦੀ ਲੋੜ ਹੋਊਗੀ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਵੀ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੇ ਜੀ।
ਤੁਹਾਡਾ ਫੋਨ ਨੰਬਰ ਕੀ ਹੈ?
seven nine seven three two three one one nine seven।
Maha Punjab U S A ਦੇ ਵਿਊਅਰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਤੁਹਾਡਾ ਚੈਨਲ ਬਹੁਤ ਵਧੀਆ ਔਰ ਬਹੁਤ ਜ਼ਿਆਦਾ ਸਪੋਰਟ ਕੀਤੀ ਸਾਨੂੰ, ਇਸ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।